ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ ਬਈ ਤੁਹਾਡਾ ਫਿਰ ਤੋਂ ਆਪਣੀ Nambardar Dairy Farm ਤੇ। ਤਾਂ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕਰਨ ਲੱਗੇ ਆ ਆਪਣੀ ਪਿੰਡ ਫੂਲ ਤੋਂ, ਜਿੱਥੇ ਬਾਈ ਕੋਲੇ ਬਹੁਤ ਚੰਗੀ ਚੰਗੀ ਨਸਲ ਦੀ ਬਈ ਚੰਗੇ ਰਿਕਾਰਡ ਦੀ ਬੂਰੀ ਕੱਟੀ ਵਿਕਾਊ ਹੈਗੀ, ਠੀਕ ਹੈ ਨਾ। ਬਾਕੀ ਸਾਰੀ ਡਿਟੇਲ ਮਾਲਕਾਂ ਕੋਲੋਂ ਸਾਂਝੀ ਕਰਾਵਾਂਗੇ। ਪਹਿਲਾਂ ਉਮੀਦ ਕਰਦੇ ਆ ਜਿਹੜੇ ਵੀਰ ਆਪਣੇ Nambardar Dairy Farm ਨਾਲ ਜੁੜੇ ਹੋਏ ਆ ਸਾਰੇ ਠੀਕ ਠਾਕ ਹੋਵੋਗੇ। ਤੇ ਐਦਾਂ ਦੀ ਹੋਰ ਵੀਡੀਓ ਦੇਖਣ ਲਈ ਬਾਈ ਜੀ ਆਪਣੇ ਚੈਨਲ Nambardar Dairy Farm ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਨਾ ਤੇ ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਇਸ ਤਰ੍ਹਾਂ ਦੀ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਬਾਈ ਜੀ ਐਦਾਂ ਦੀ ਹੋਰ ਵੀਡੀਓ ਬਣਾਉਣ ਲਈ ਆਪਣਾ ਮੋਬਾਈਲ ਨੰਬਰ ਆ 9417950102। ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਆਪਣੇ ਨਾਲ ਸੰਪਰਕ ਕਰ ਸਕਦਾ, ਕੱਟੀ ਬਾਈ ਨਾਲ ਸੰਪਰਕ ਕਰ ਕੱਟੀ ਖਰੀਦਣ ਲਈ ਤੇ ਆਪਣੇ ਨਾਲ ਵੀਡੀਓ ਵਾਲੇ ਸੰਪਰਕ ਕਰ ਸਕਦੇ ਹੋਗੇ। ਤੇ ਹੁਣ ਆਪਾਂ ਕਰਾਉਂਦੇ ਆ ਮਾਲਕ ਨਾਲ ਗੱਲਬਾਤ। ਇੱਕ ਵਾਰੀ ਬੇਨਤੀ ਹੋਰ ਕਰਦੇ ਆ ਕਿ ਮਾਲਕ ਘਰੇ ਹੈ ਨਹੀਂਗੇ, ਠੀਕ ਹੈ ਨਾ, ਤੇ ਬਾਈ ਮਾਲਕਾਂ ਦੇ ਗੁਆਂਢੀ ਬੋਲਣਗੇ ਤੇ ਬਾਈ ਕੈਮਰੇ ਥੋੜਾ ਚੱਕਦਾ, ਕੈਮਰੇ ਮੂਹਰੇ ਨਹੀਂ ਆਉਂਦਾ। ਤੇ ਬਾਕੀ ਜ਼ਿਆਦਾ ਜਾਣਕਾਰੀ ਲਈ ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਸਾਂਝੀ ਵੀ ਕਰਾਉਂਦੇ ਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਂ ਆਪਣਾ?
ਨਾਂ ਆਪਣਾ ਸਿਮਰਨਜੀਤ ਹੈ ਜੀ।
ਸਿਮਰਨਜੀਤ, ਠੀਕ ਹੈ ਜੀ। ਤੇ ਪਿੰਡ?
ਫੂਲ ਹੈ ਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਵੀ ਫੂਲ ਹੀ।
ਹਾਂਜੀ।
ਫੋਨ ਨੰਬਰ ਬੋਲ ਦੀਂ ਆਪਣਾ ਹੀ ਬਾਈਆਂ ਦਾ।
76579।
76579।
25708।
25708। ਜੇ ਬਈ ਗੱਲ ਕਰੀਏ ਆਪਾਂ ਕੱਟੀ ਦੀ ਮਾਂ ਇਹਦੇ ਰਿਕਾਰਡ ਦੀ ਕੀ ਹੈ?
ਇਹ ਥੱਲੇ 18 ਲੀਟਰ ਸੀ ਦੂਜੇ ਸੂਏ ਦਾ।
ਦੂਜੇ ਸੂਏ, ਠੀਕ ਹੈ ਜੀ।
ਹਾਂਜੀ।
ਦੇਖ ਲਓ ਬਈ ਕੱਦ ਕਾਠ ਦੀ ਬੜਾ ਖੜਮੀ ਚੈੱਕ ਕਰੋ ਬਈ ਕੱਟੀ ਦੀ, ਸਾਨਾ ਵਰਗੀ ਖੜਮੀ ਆ ਪੂਰੇ, ਝੋਟੇ ਨੀ ਜਿਵੇਂ ਖੜਦੇ ਹੁੰਦੇ ਤਾਣ ਕੇ ਸੀਨਾ, ਉਹ ਵਾਲਾ ਕੰਮ ਆ ਵਿਚਾਰੀ ਦਾ, ਠੀਕ ਹੈ ਨਾ। ਪੂਰੀ ਸ਼ੌਕੀਨ ਆ ਬਈ ਕੱਟੀ 'ਚ, ਕਿਸੇ ਦਾ ਕੋਈ ਕਮੀ ਨਹੀਂ। ਤੇ ਆਪਾਂ ਗੱਲ ਕਰੀਏ ਉਮਰ ਦੀ ਇਹਦੀ?
ਉਮਰ ਇਹਦੀ 15 ਮਹੀਨੇ ਹੈ ਜੀ।
15 ਮਹੀਨੇ ਦੀ ਉਮਰ ਆ, ਇਹਦਾ ਮਤਲਬ ਸਾਲ ਸਵਾ ਕੁ ਸਾਲ ਦੀ ਉਮਰ ਆ ਜੀ।
ਹਾਂਜੀ, ਸਵਾ ਕੁ ਸਾਲ ਦੀ ਹੈ।
ਤੇ ਹਜੇ ਕੱਦ ਕੂਦ ਤਾਂ ਹੋਰ ਵੀ ਕਰੂ, ਦੰਦੋਂ ਖੀਰੀ ਆ?
ਹਾਂਜੀ, ਬਹੁਤ ਜ਼ਿਆਦਾ, ਦੰਦੋਂ ਖੀਰੀ ਹੈ ਜੀ ਜਮਾ।
ਦੰਦੋਂ ਖੀਰੀ ਆ।
ਹਾਂਜੀ।
ਫੀਡ ਫੂਡ ਦੀ ਪਲੀ ਆ ਬਾਈ?
ਫੀਡ ਤੇ ਪਲੀ ਵੀ ਜੀ ਕਾਰਗਿਲ ਦੀ ਤੇ।
ਠੀਕ ਆ, ਕਾਰਗਿਲ ਦੀ ਮਿੱਤਰੋ ਫੀਡ ਤੇ ਪਲੀ ਵੀ ਤੇ ਖੜਮੀ ਹੁਣ ਵੀ ਚੈੱਕ ਕਰੋ ਇੱਕ ਵਾਰੀ ਫਿਰ ਤੋਂ ਬਾਰ-ਬਾਰ। ਕੱਟੀ ਦੀ ਖੜਮੀ ਦੇਖ ਕੇ ਮਿੱਤਰੋ ਰੂਹ ਖੁਸ਼ ਹੁੰਦੀ ਹੈਗੀ, ਠੀਕ ਹੈ ਨਾ। ਤੇ ਬਾਕੀ ਜੇ ਸੀਮਨ ਦੀ ਗੱਲ ਕਰੀਏ?
ਸੀਮਨ ਇਹ ਬਾਬਰ 2 ਦਾ ਜਿਹੜਾ ਬੱਚਾ ਬੀਲੇ ਚਰਨਜੋਤ ਕੋਲ ਜੀ।
ਅੱਛਾ ਜੀ।
ਉਹਦੇ ਸੀਮਨ ਦੀ ਕੱਟੀ ਹੈ ਜੀ।
ਲੈ ਜੀ ਮਿੱਤਰੋ, ਇਹ ਬਾਬਰ 2 ਦੀ ਪੋਤੀ ਆ ਗਈ।
ਹਾਂਜੀ।
ਹਾਂ, ਬਾਬਰ 2 ਦੀ ਪੋਤੀ ਆ ਗਈ ਮਿੱਤਰੋ। ਤੇ ਤੋਰ ਕੇ ਦਿਖਾ ਦਈਏ ਆਪਾਂ ਜੀ।
ਹਾਂਜੀ।
ਮਿੱਤਰੋ ਫੇਸ ਬਿਊਟੀ ਕੁਆਲਿਟੀ ਚੈੱਕ ਕਰਾਉਣੇ ਆ ਬਾਈ ਜੀ ਇੱਥੋਂ, ਠੀਕ ਹੈ ਨਾ। ਬਾਈ ਘਰੇ ਹੈ ਨਹੀਂ ਇਹ ਗੱਲ ਕਰ, ਜਿਸ ਨੂੰ ਬਾਈ ਤੋਰ ਕੇ ਦਿਖਾ ਦਿੰਦਾ। ਤੇ ਲੈ ਵੀ ਮਿੱਤਰੋ, ਠੀਕ ਹੈ ਨਾ, ਇੱਥੋਂ ਦੀ ਕੱਟੀ ਦੀ ਤੋਰਾ ਤੂਰਾ ਚੈੱਕ ਕਰੋ, ਖੜਮੀ ਖੁੜਮੀ ਚੈੱਕ ਕਰੋ ਕੱਟੀ ਦੀ, ਠੀਕ ਹੈ। ਥੋੜੀ ਬਈ ਡਰਦੀ ਕਿ ਓਪਰੇ ਬੰਦੇ ਬਈ ਕਰਦਾ ਹੀ ਹੁੰਦਾ ਹੈਗਾ। ਤੇ ਇੱਥੋਂ ਦੀ ਪਿੱਠ ਪੁੜੇ ਦੀ ਕੁਆਲਿਟੀ ਚੈੱਕ ਕਰ ਸਕਦੇ ਮਿੱਤਰੋ, ਠੀਕ ਹੈ ਨਾ। ਲੈ ਵੀ ਮਿੱਤਰੋ, ਤੋਰ ਤੂਰ ਦੇਖੋ ਕਰਮ ਵਾਲੀ ਦੀ, ਬੋਚ ਬੋਚ ਪੱਬ ਧਰਦੀ, ਉਹ ਵਾਲੀ ਗੱਲ ਆ। ਮੋੜ ਲਿਆ ਬਈ ਤੂੰ, ਠੀਕ ਹੈ ਨਾ ਮਿੱਤਰੋ। ਕੁਆਲਿਟੀ ਕੁਆਲਿਟੀ ਦੀ ਕੱਟੀ ਚੈੱਕ ਕਰ ਸਕਦੇ ਹੋਗੇ, A1 quality ਹੈ ਮਿੱਤਰੋ। ਦੇਖੋ ਬਈ ਬੋਚ ਬੋਚ ਪੱਬ ਧਰਦੀ, ਉਹ ਵਾਲੀ ਕਰਮ ਵਾਲੀ ਦੀ ਉਹ ਵਾਲੀ ਗੱਲ ਹੈਗੀ। ਉੱਪਰ ਆ ਕੇ ਥੋੜਾ ਵੀ ਕੋਈ ਓਪਰੇ ਬੰਦੇ ਵੀ ਕੱਟੀ ਡਰਦੀ ਹੁੰਦੀ ਹੈਗੀ। ਕੱਦ ਦਿਖਾ ਦਿੰਦੇ ਆ ਮਿੱਤਰੋ, ਠੀਕ ਹੈ ਨਾ, ਬੰਨ੍ਹ ਕੇ ਤੁਹਾਨੂੰ ਕੱਦ ਦਿਖਾਵਾਂਗੇ। ਚੰਗੀ ਸੋਹਣੀ ਭਲੀ ਹੈ ਨਾ ਬਈ ਸੇਵਾ ਤੇ?
ਹਾਂਜੀ ਹਾਂਜੀ।
ਮੰਨ ਲਾ ਵੀ ਇਹ ਆਖਿਆ 2.25 ਮਹੀਨੇ ਦੀ ਟੀਕਾ ਭਾਲ ਲੂ।
ਹਾਂ ਬਈ, 2.25 ਸਾਲ ਦੀ ਇਹ ਕਰਮ ਵਾਲੀ, ਠੀਕ ਆ, ਲੈ ਲਓ ਕਿ ਬਈ ਚੰਗੀ ਸਹੀ ਭਲੇ ਕੱਦ ਕਾਠ ਚੰਗਾ ਕਰ ਜੂ ਉਹਨੂੰ, ਠੀਕ ਆ ਨਾ।
2.25 ਸਾਲ ਦੀ। ਦਿਖਾ ਦੇ, ਦਿਖਾ ਦੇ ਬਸ।
ਲੈ ਜੀ ਮਿੱਤਰੋ, ਤੁਹਾਨੂੰ ਕੱਦ ਛਾਤੀ ਦੇ ਬਰੋਬਰ ਆਉਂਦੀ ਆ, 15 ਮਹੀਨੇ ਉਮਰ ਆ ਗਈ,
ਛਾਤੀ ਦੇ ਬਰੋਬਰ ਆਉਂਦੀ ਹੈ, ਦੇਖ ਲਾ। 15 ਮਹੀਨੇ ਦੀ ਉਮਰ ਦੀ ਕੋਈ ਚੰਗੀ ਕੋਈ ਕੱਟੀ ਹੁੰਦੀ ਨਹੀਂ ਯਾਰ।
ਠੀਕ ਹੈ ਨਾ। ਬਾਕੀ 15 ਮਹੀਨੇ ਦੀ ਉਮਰ ਆ ਗਈ।
ਕੋਈ ਦਿਖਾ ਦੇ, ਦਿਖਾ ਦੇ।
ਚਾਰ ਥਣ ਮਿੱਤਰੋ, ਪਾ ਵੱਖਰੀ ਕੋਈ ਖੋਟ ਛਾਂਗ ਨਹੀਂ, ਬਹੁਤ ਜਿਹਾ ਗੈਪ ਤੇ ਥਣ ਲੱਗਿਆ ਵਾ ਕਰਮ ਵਾਲੀ, ਤੇ ਨਾਲ ਹੀ ਬੂਰੀ ਹੈਗੀ।
ਨਹੀਂ, ਕੋਈ ਖੋਰ ਨਹੀਂ, ਬਹੁਤ ਸੋਹਣਾ ਥਣ ਲੱਗਿਆ। ਬਾਕੀ ਚੱਲ ਦਿਖਾ ਦੇ। ਨੇੜੇ ਆ ਕੇ। ਰਾਣੀ ਪਿਓਰ ਬੁੱਲੀ, ਸਾਰੇ ਪਿੰਡੇ ਤੇ।
ਤੇ ਬਈ ਗੱਲ ਕਰੀਏ ਇਹਦੀ ਮੁੱਲਵਾੜੀ ਦੀ,
ਮੁੱਲ ਇਹਦਾ ਫੋਨ ਤੇ ਰੱਖਾਂਗੇ ਜੀ।
ਮੁੱਲ ਬਾਈ ਫੋਨ ਤੇ ਰੱਖਣੀ, ਠੀਕ ਆ।
ਹਾਂਜੀ।
ਬਾਕੀ ਮਿੱਤਰੋ ਮਾਲਕਾਂ ਨਾਲ ਸੰਪਰਕ ਕਰ ਲਿਓ ਮੁੱਲਵਾੜੀ ਲਈ, ਠੀਕ ਹੈ ਨਾ। ਜਿਹੜੇ ਕਿਸੇ ਵੀਰ ਨੂੰ ਕੱਟੀ ਚੰਗੀ ਲੱਗੀ, ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ 'ਚ ਲਿਆ, ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋਗੇ। ਤਾਂ ਜਿਹੜੇ ਕਿਸੇ ਵੀਰ ਘਰੇ ਪਾਲਣੀ ਹੈ ਬਾਈ, ਤੋਹਫਾ ਹੀ ਇੱਕ ਤਰ੍ਹਾਂ ਦਾ, ਠੀਕ ਹੈ ਨਾ, ਬੂਰੀ ਦਾ। ਤੇ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਮਾਲਕਾਂ ਨਾਲ ਕਰ ਲਿਓ ਸੰਪਰਕ। ਤਾਂ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ। ਧੰਨਵਾਦ।